ਤੋਂ ਜ਼ਿਆਦਾ ਟਰਾਲੀ ਬਣਾਉਂਦਾ, ਮੈਂ ਦੋ ਕਮਰੇ ਦਾ ਕੋਠਾ ਤੇ ਲਈ ਫਿਰਦੇ ਆ, ਪਰ ਵੀਜੇ ਨੇ ਜ਼ਿਆਦਾ ਬਣਾਉਣਾ ਹੀ ਆ। ਟਰਾਲੀ ਛੋਟਾ ਕਿਤੇ ਵਾਲੇ ਆ। ਤੂੰ ਵੇਖੀ ਬਾਬਾ, ਮੈਂ ਤੀਹ ਨਾ ਬਣਾ ਸਾਰੀ ਦਿਹਾੜੀ ਤੈਨੂੰ ਫਿਰ ਵੇਖੀ ਉਹਨਾਂ ਦੀ ਟਰਾਲੀ।
ਨਹੀਂ, ਉਹ ਜਿਆਦੀ ਬਣਾਉਂਦਾ ਵਿਸ਼ਾ ਆਪਣੇ ਸੁਨੀਲ।
ਟਰਾਲੀ ਛੋਟਾ ਬਾਬਾ, ਉਹਨਾਂ ਦੀ ਦੋ ਟਰਾਲੀ ਦਾ ਟਰਾਲੀ ਆ।
ਤੇ ਆਪਣੀ ਕਿੱਡੀ ਗਾ?
ਦੋ ਟਰਾਲੀ ਪੈਂਦਾ ਉਹਦਾ ਪੱਕਾ ਇਹਦੇ 'ਚ।
ਨਹੀਂ, ਦੋ ਪੈਂਦਾ ਸਾ ਉਹਦੇ ਚ ਛੇ ਕੁਇੰਟਲ, ਉਹਦੇ ਚ ਅੱਠ ਪੈਂਦਾ।
ਆਪਣੇ ਮਾਮਾ
ਕਿੱਦਾਂ ਕਿੱਦਾਂ ਟਰਾਲਾ
ਭਰਨ ਤੇ ਨਹੀਂ ਆਉਂਦਾ ਕਹਿੰਦਾ।
ਹੋਰ ਨਹੀਂ, ਜਦੋਂ ਨਾ ਦੀ
ਅੱਕ ਜਾਂਦਾ ਨਾ ਸੁਨੀਲ ਓਏ।
ਹੋਰ ਕੁੱਤੋਂ ਗਰਮੀ ਜੀ ਕਰਦਾ ਕਦੋਂ ਭਰੇ ਦੋ ਮਿੰਟ ਟਰਾਲੀ ਪਹਿਲਾਂ ਕੱਢੋ ਜੀ।
ਪਹਿਲਾਂ ਭਈਏ ਨੂੰ ਚਾਅ ਸੀ ਵੀ ਮੈਨੂੰ ਤੂੜੀ ਵਾਲੀ ਮਸ਼ੀਨ ਦਿਓ, ਹੁਣ ਭੱਜਦਾ। ਅੱਜ ਅਖੀਰਲਾ ਦਿਨ ਹੁਣ ਤੂੜੀ ਵਾਲੀ ਮਸ਼ੀਨ ਕਰਕੇ ਸਾਫ਼ ਝਾੜ ਝੂੜ ਕੇ ਰੀਝ ਨਾਲ ਕਰਮਾਂ ਵਾਲੀ ਇਹਨੂੰ ਡੱਕ ਦਾਂਗੇ। ਦੋਵਾਂ ਦੋਵਾਂ ਮਸ਼ੀਨਾਂ ਦੀਆਂ ਸਫਾਈ ਕਰਕੇ ਅਖੀਰਲਾ ਗੇੜਾ ਪਾਤਾ, ਅੱਜ ਸੀਜ਼ਨ the and ਹੋ ਗਿਆ। ਤੇ ਹੁਣ ਸਾਰੀਆਂ ਪੱਖੇ ਪੁੱਖੇ ਸਾਫ਼ ਕਰਕੇ ਰੀਝ ਨਾਲ ਟਰੈਕਟਰ ਟਰੂਕਟਰ ਧੋ ਕੇ ਫਿਰ ਜਾਲੀਆਂ ਜੂਲੀਆਂ ਦਾ ਸਾਰਾ ਕੰਮ ਅੱਜ ਨਿਬੇੜ ਕੇ ਫੇਰ ਹੀ ਦੂਜੇ ਬੰਦੇ ਨੂੰ ਪਿਆ ਜਾਂਦਾ, ਕਿਉਂਕਿ ਜੇ ਵਿੱਚੇ ਕੰਮ ਛੱਡ ਦਈਏ ਫਿਰ ਵਿੱਚੇ ਹੀ ਰਹਿ ਜਾਂਦਾ ਕੰਮ। ਇਹ ਤੋਂ ਬਾਅਦ ਸਾਰੀਆਂ ਜਾਲੀਆਂ ਜੂਲੀਆਂ ਲਾਹ ਕੇ ਅੱਜ ਸਾਂਭ ਦੇਣਾ ਸਾਰਾ ਸਮਾਨ, ਮੁੜ ਕੇ ਬੰਦਾ ਫਾਰਗ ਹੋ ਕੇ ਹੋਰ ਜਿਹੜਾ ਮਰਜ਼ੀ ਕੰਮ ਕਰੀ ਜਾਂਦਾ। ਹੁਣ ਇਹ ਟਰੈਕਟਰ ਨੂੰ ਵੀ ਸਾਹ ਮਿਲੂਗਾ ਨਹਾਣਾ, ਚਲੋ ਚੰਗਾ ਪਿੱਛੋਂ ਤੂੜੀ ਵਾਲੀ ਮਸ਼ੀਨ ਲੱਥੀ। ਅੱਜ ਸਾਰੇ ਸੰਦ ਸੁੰਦ ਧੋਣੇ ਆ। ਹੁਣ ਆਵੇ ਮੈਂ ਚਲੋ ਵਿਹਲੇ ਬੈਠੇ, ਮੈਂ ਚੱਲ ਜੀਪ ਨੂੰ ਵੀ ਪਾਣੀ ਮਾਰਦੀ, ਬੜੇ ਦਿਨ ਹੋ ਗਏ ਧੋਤੀ ਨੂੰ। ਕਰਮਾਂ ਵਾਲੀ ਬਹੁਤ ਸਾਥ ਦਿੰਦੀ ਆ, ਰੋਟੀ ਪਾਣੀ ਸਾਰਾ ਇਹਦੇ ਸਿਰ 'ਤੇ ਹੀ ਜਾਂਦਾ ਬੰਦਿਆਂ ਦੇ ਮਗਰ। ਇਹ ਚੌਦਾਂ ਨੰਬਰ ਗੱਡੀ ਆ, ਬਾਕੀ ਗੱਡੀਆਂ ਦੁਕਾਨਾਂ ਦੁਕੂਨਾਂ 'ਤੇ ਜਾਂਦੀਆਂ, ਪਰ ਇਹ ਕਰਮਾਂ ਵਾਲੀ ਵਾਹਣਾਂ ਦੇ ਵਿੱਚ, ਵੱਢਾਂ ਦੇ ਵਿੱਚ ਜੋ ਰੋਟੀ ਪਾਣੀ ਡੀਜ਼ਲ ਸਾਰਾ ਕੁਝ ਇਹੋ ਪਹੁੰਚਾਉਂਦੀ।
ਭਾਈ ਗੋਰਿਆ, ਜਾਲੀ ਦੇ ਨਾ ਭਾਰ ਪਾਈ ਜਾਲੀ ਦੇ।
ਹੁਣ ਹੁਣ ਜਾਲੀਆਂ ਦੀ ਤਿਆਰੀ ਕਰਦੇ, ਸਾਰੀਆਂ ਲਾ ਲੂ ਕੇ ਜਾਲੀਆਂ, ਸਮਾਨ ਸਾਂਭ ਦਾਂਗੇ। ਸਮਾਨ ਸਾਂਭਿਆ ਹੋਵੇ ਫਿਰ ਬੰਦੇ ਨੂੰ ਟੈਨਸ਼ਨ ਨਹੀਂ ਹੁੰਦੀ, ਹੋਰ ਜਿਹੜਾ ਮਰਜ਼ੀ ਕੰਮ ਕਰ ਲੈਂਦਾ। ਇਸੇ ਕਰਕੇ ਬੰਦਿਆਂ ਨੂੰ ਤੜਕੇ ਆਖਿਆ ਵੀ ਸਾਰੇ ਜਣੇ ਆ ਜਾਓ, ਆਪਾਂ ਸਵੇਰੇ ਇੱਕ ਵਾਰ ਸਾਰੀਆਂ ਜਾਲੀਆਂ ਜੂਲੀਆਂ ਲਾ ਕੇ ਟਰਾਲੇ ਮੁੜ ਕੇ ਖਾਦ ਲੋਡ ਕਰਨੀ ਤੇ ਖਾਦ ਲੱਦਾਂਗੇ।
ਮਾਰ ਲੋ, ਲਾ ਲਿਆ ਬੀੜਾ ਬੂੜਾ।
ਆ ਯਾਰ।
ਅੱਜ ਲੈ ਗਈਆਂ ਜਾਲੀਆਂ ਸਾਰੀਆਂ, ਇਹਨਾਂ 'ਚ ਲੱਦੀ ਹੈ ਖਾਦ।
ਗੋਰੇ ਨੂੰ ਪਾ ਦੇ ਗੁਰੂਆ ਪਾਣੀ।
ਗੋਰੇ ਨੂੰ ਪਾਣੀ ਪਿਆ, ਅੱਗੇ ਗਰਮੀ ਮਨਾਉਂਦਾ ਏ।
ਨਹੀਂ, ਉਹਨੂੰ ਉਹ ਬੋਲਣ ਦਾ ਨਹੀਂ ਪਤਾ।
ਆਪਾਂ ਨੂੰ ਬੜਾ ਪਤਾ।
ਉਹ ਰਾਤ ਮੇਰੇ ਨਾਲ ਲੜੀ ਜਾਂਦਾ ਸੀ, ਮੈਂ ਮੁੜ ਕੇ ਪਰਾਂ ਲੈ ਗਿਆ ਮੁੱਕੀ ਦੇ ਗੋਸ਼ਤ ਤੇ।
ਕੌਣ?
ਸਹੇਲੀ।
ਹਾਂ।
ਮੁੜ ਕੇ ਮੈਂ ਲਾ ਕੇ ਟਰੈਕਟਰ ਤੋਂ ਦੇ ਮੁੱਕੇ ਤੇ ਮੁੱਕੀ ਨੇਰੇ ਜੀ।
ਰਾਤ
ਰੋਂਦਾ ਗੁਰੂ ਚੁੱਚੀ ਤੇ ਮੈਂ ਇਹਨੂੰ
ਮੁੜ ਕੇ ਇਹਦੇ ਕੋਲੇ ਰਹੀ ਜਾਵੇ, ਉਹਨੇ ਮੈਨੂੰ ਢਾ ਲਿਆ, ਮੁੱਕੀ ਮਾਰਿਆ।
ਤੇ ਤੂੰ ਕੁੱਟਿਆ ਕਦੋਂ?
ਉਹ ਐਵੇਂ ਗੱਲ ਕਰੀ ਜਾਂਦਾ ਸੀ ਸ਼ਰਾਬ ਪੀ ਕੇ।
ਅੱਛਾ,
ਇਹਨੂੰ ਯਾਰ ਉਸਤਾਦ ਨਹੀਂ ਸਮਝਦਾ ਉਹ। ਇਹ ਕਹਿੰਦਾ ਵੀ ਮੈਂ
ਬਸ ਆਦੀ ਨੀ ਗੱਲ, ਉਹਨੂੰ ਬੋਲਣ ਦਾ ਨਹੀਂ ਪਤਾ ਗਾੜੀ।
ਕਹਿੰਦਾ ਕੁੱਤਾ ਮਸਲਾ
ਸੱਚੀ ਏਦਾਂ ਦਾ?
ਨਹੀਂ, ਉਹਨੂੰ ਕਹਿੰਦਾ ਕਹਿੰਦਾ ਆ ਚੱਲੀਏ, ਉਹ ਤੁਰ ਪਿਆ ਦੇ ਨਾਲ ਤੇ ਇਹਨੇ ਆਂਟਾ ਆ।
ਕੁਲਦੀਪ, ਪੀ ਲੈ ਪਾਣੀ।
ਸੁਨੀਲ ਆਪਣਾ ਠੇਕੇਦਾਰ ਆ। ਹੁਣ ਵੇਲਾ ਮਿਸਤਰੀ ਫੇਰ ਹੁਣ ਪੰਜ ਬੰਦੇ ਲਿਆਉਣੇ ਪਏ ਜਾਲੀ ਖੋਲਣ ਨੂੰ। ਤੈਨੂੰ ਉਦੋਂ ਆਖਿਆ ਸੀ ਵੀ ਯਾਰ ਐਂਗਲ ਦੋ ਵੱਧ ਲਾ ਦੇ ਤੇ ਕੱਲੀ ਕੱਲੀ ਖੁੱਲਦੀ ਕਰਦੇ। ਹੁਣ ਵੇਲਾ ਫੇਰ ਉਹ ਹਾਲ। ਇੱਕ ਟਰਾਲਾ ਲੋਡ ਕਰਕੇ ਦੂਸਰਾ ਸੱਤ ਸੌ ਬੋਰਾ ਟਰਾਲਿਆਂ ਦੇ ਵਿੱਚ ਲੋਡ ਕਰਾ ਦਾਂਗੇ।
ਹੁਣ ਅਸੀਂ ਚੱਲੇ ਸੈਲਰ ਵੱਲ ਨੂੰ। ਉੱਥੋਂ ਇੱਕ ਆਪਣਾ ਨਵਾਂ ਪੁਰਜਾ ਬਲਜਿੰਦਰ ਸਿੰਘ ਜਈ ਵੀਰ ਲੈ ਕੇ ਆਇਆ। ਉਹ ਆਂਹਦਾ ਤੁਹਾਨੂੰ ਇਹ ਖਾ ਆਪਣੇ ਕਣਕ ਨੂੰ ਪੱਖਾ ਲਾਉਣਾ ਸੀ, ਆਂਹਦਾ ਤੁਹਾਨੂੰ ਪੀਪਿਆਂ ਨਾਲ ਪਾਉਣ ਦੀ ਲੋੜ ਨਹੀਂ, ਵਰਮਾ ਜਿਹਾ ਲਿਆਂਦਾ ਵਾ, ਉਹਦੇ ਨਾਲ ਹੀ ਆਪਾਂ ਕਹਿੰਦਾ ਵਿੱਚ ਪਾਈ ਜਾਣਾ ਤੇ ਮੁੜ ਕੇ ਬੀਜ ਭੜੋਲਿਆਂ 'ਚ ਪਾਈ ਜਾਵਾਂਗੇ। ਮੈਂ ਚੱਲ ਅਸੀਂ ਲੱਦ ਲਿਆਉਂਦੇ। ਹੁਣ ਹੀ ਖਿੱਚਦੀ ਟਰਾਲੀ ਸੈਲਰ ਵੱਲ, ਨਿੱਕੀ ਵਾਲੀ ਲਾਗੇ। ਦ੍ਰਿਸ਼ ਬਹੁਤ ਵਧੀਆ ਸੀ, ਸਫਾਈ ਸਫੂਈ ਹੋਈ। ਮੈਂ ਚੱਲ ਵੀਡੀਓ ਬਣਾ ਲੈਂਦੇ ਹਾਂ। ਗਲੀ ਨਰੇਗਾ ਲੱਗੀ। ਲਓ ਹੁਣ ਅਸੀਂ ਪਹੁੰਚ ਗਏ ਸੈਲਰ 'ਚ। ਸੈਲਰ ਦੇ ਕਰੋ ਦਰਸ਼ਨ। ਬਸ ਕੰਮ ਰਹਿ ਗਿਆ ਥੋੜ੍ਹਾ ਹੀ, ਹੁਣ ਕਰਕੇ ਸਾਫ ਸਫਾਈਆਂ ਹੁਣ ਇੱਥੇ ਰਿਪੇਅਰ ਦਾ ਕੰਮ ਸ਼ੁਰੂ ਹੋ ਜਾਣਾ। ਇਹ ਮੇਰੇ ਵੀਰ ਟੰਗੇ ਰਹਿੰਦੇ ਸਾਰਾ ਸਿਆਲ ਹੀ। ਤੇ ਹੁਣ ਅਸੀਂ ਵਰਮਾ ਜਿਹਾ ਵਿੱਚ ਲੱਦ ਲਿਆ ਟਰਾਲੀ ਦੇ ਵਿੱਚ। ਤੁਸੀਂ ਕਰੋ ਦਰਸ਼ਨ, ਜਾ ਕੇ ਫਿੱਟ ਕਰਕੇ ਤੇ ਫੇਰ ਤੁਹਾਨੂੰ ਦਿਖਾਉਂਦੇ ਆ। ਇੱਕ ਜੇ ਰਸਤੇ 'ਚੋਂ ਅਸੀਂ ਪੱਖਾ ਖੜਨਾ, ਉਹ ਵੀ ਮਗਰੇ ਟਰਾਲੀ ਦੇ ਪਾ ਲਾਂਗੇ। ਹੁਣ ਇੱਥੋਂ ਲੱਦ ਕੇ ਵੀਡੀਓ ਵੀਡੀਓ ਬਣਾ ਕੇ ਹੁਣ ਮੈਂ ਚਲੋ ਆਪਾਂ ਗਾੜੀ ਚੱਲਦੇ ਹਾਂ। ਆਹ ਤੁਰ ਪਏ ਜੀ ਸੈਲਰ ਦੇ ਵਿੱਚੋਂ ਹੀ ਲੈ ਕੇ ਟਰੈਕਟਰ ਬਾਹਰ।
ਚੇਤਾ ਕਰਾਇਆ ਕਰੋ ਯਾਰ।
ਹੁਣ ਅਸੀਂ ਪਹੁੰਚ ਗਏ ਆਪਣੇ ਵੀਰ ਰਿਸ਼ਪਾਲ ਦੇ ਸ਼ੈੱਡ 'ਚ, ਰਿਸ਼ਪਾਲ ਸਿੰਘ ਸੰਧੂ। ਉਹਦੇ ਸ਼ੈੱਡ 'ਚੋਂ ਆਪਾਂ ਇੱਕ ਪੱਖਾ ਪਾਉਣਾ ਜਿਹੜਾ ਬੀ ਨੂੰ ਲਾਉਣਾ, ਪੱਖਾ ਟਰਾਲੀ ਦੇ ਮਗਰੇ ਹੀ ਪਾ ਕੇ ਤੇ ਚਲੋ ਉਹ ਵੀ ਲੈ ਜਾਂਗੇ ਘਰੇ। ਹੁਣ ਤੁਹਾਨੂੰ ਕਰਾਉਂਦੇ ਆ ਆਪਦੇ ਵੀਰ ਦੀ ਹਵੇਲੀ ਦੇ ਦਰਸ਼ਨ। ਇੱਥੇ ਹੀ ਇਹ ਫਸਲ ਫਸਲ ਤੋਲ ਦਿੰਦੇ ਆ। ਵਧੀਆ ਸ਼ੈੱਡ ਬਣਾਇਆ, ਨਾਲੇ ਆਪਣਾ ਮੀਂਹ ਕਣੀ ਦਾ ਨਹੀਂ ਕੋਈ ਡਰ ਰਹਿੰਦਾ। ਆਹ ਪੱਖਾ ਆਪਾਂ ਪਾ ਕੇ ਮਗਰ ਖੜਨਾ, ਟਰਾਲੀ ਦੇ ਮਗਰੇ ਪਾਉਣੇ ਆ। ਨਾਲੇ ਤੁਹਾਨੂੰ ਮੈਂ ਹਵੇਲੀ ਦੇ ਦਰਸ਼ਨ ਕਰਾਉਣਾ। ਬਹੁਤ ਵਧੀਆ ਰੁੱਖ ਰੱਖ ਲਾਏ ਆ, ਇਹਨਾਂ ਨੂੰ ਵੀ ਰੁੱਖਾਂ ਨਾਲ ਬਹੁਤ ਪਿਆਰ ਆ। ਇਹ ਮੇਰਾ ਵੀਰ ਰਿਸ਼ਪਾਲ ਬਹੁਤ ਰੁੱਖਾਂ 'ਤੇ ਮਿਹਨਤ ਕਰਦਾ। ਜਾਂ ਉਹਨਾਂ ਦੀ ਡੇਅਰੀ, ਉਹ ਗਾਵਾਂ ਖੁੱਲੀਆਂ ਛੱਡੀਆਂ ਉਹਨਾਂ ਨੇ। ਬਈ ਆ ਗਿਆ ਮੇਰੇ ਕੋਲ, ਮੱਕੀ ਵਾਲਾ ਕਟਰ ਵੀ ਲਿਆਂਦਾ ਪਿਆ। ਕਿੱਡੀ ਸੋਹਣੀ ਠੰਡੀ ਹਵਾ ਆਉਣ ਡਈ ਆ। ਸਾਰੀ ਡੇਅਰੀ ਦੇ ਤੁਹਾਨੂੰ ਦਰਸ਼ਨ ਕਰਾਤੇ ਆ। ਕਿੱਡੀ ਸਫਾਈ ਰੱਖੀ, ਨਿੱਕੀਆਂ ਨਿੱਕੀਆਂ ਕੁਰਲੀਆਂ। ਡੰਗਰਾਂ ਦਾ ਕੰਮ ਕਰਨਾ ਹੋਵੇ ਤੇ ਇੱਦਾਂ ਸ਼ੌਂਕ ਨਾ ਕਰੇ। ਪੱਠਿਆਂ ਦਾ ਰੇੜਾ ਲੱਦਿਆ, ਹੁਣ ਹੀ ਆਪਦਾ ਜਿਹੜਾ ਕੰਮ ਕਰਨਾ ਏ ਉਹ ਕਰੀਏ। ਉਹਨਾਂ ਮਗਰ ਪਾਤਾ ਵਾ ਇਹਨੂੰ ਲਿਜਾ ਕੇ ਹੁਣ ਉੱਥੇ ਦੇ ਬੰਦੇ ਉਡੀਕਣ ਡਏ ਆ। ਜਾ ਕੇ ਕਣਕ ਵਾਲਾ ਬੀਜ ਜਿਹੜਾ ਸਾਂਭਣਾ, ਉਹਨੂੰ ਪੱਖਾ ਪੁੱਖਾ ਲਾ ਕੇ ਫਿਰ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਪੁਰਜਾ ਕਿਸ ਤਰ੍ਹਾਂ ਫਿੱਟ ਕਰੀਦਾ। ਚਲੋ ਹੁਣ ਰਿਸ਼ਪਾਲ ਦੇ ਸ਼ੈੱਡ ਚੋਂ ਨਿਕਲ ਪਏ ਆਪਾਂ ਬਾਹਰ, ਹੁਣ ਚੱਲੇ ਘਰ ਵੱਲ ਨੂੰ। ਉੱਥੇ ਜਾ ਕੇ ਹੁਣ ਜਿਹੜਾ ਆਪਾਂ ਪੱਖਾ ਸੈਲਰ ਚੋਂ ਲੈ ਕੇ ਆਂਦਾ, ਉਹ ਫਿੱਟ ਕਰਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਚੱਲਦਾ, ਨਾਲੇ ਦੱਸਿਓ ਵੀ ਵਧੀਆ ਚੀਜ਼ ਆ ਕਿ ਮਾੜੀ ਆ। ਪਰ ਇਹਦੇ ਨਾਲ ਬਹੁਤ ਸੌਖ ਹੋ ਗਈ ਬੰਦਿਆਂ ਨੂੰ। ਮਗਰੇ ਪਾ ਲਿਆ ਆਪਾਂ, ਹੌਲੀ ਹੌਲੀ ਜਾਣਾ ਤੇ ਇੰਨੇ ਨਾਲ ਆਪਾਂ ਨਾਲੇ ਪੱਖਾ ਬਚਿਆ ਰਹੂਗਾ। ਪਹੁੰਚ ਗਏ ਆਪਾਂ ਘਰੇ।
ਦਾ ਐਂਡ ਹੋ ਗਿਆ ਵਾ। ਸਤਨਾਮ ਭਾਜੀ ਠੰਡੇ ਪਿਉਣ ਡੇ ਵੀ ਅੱਜ ਐਂਡ ਦਾ ਦਿਨ, ਸੀਜ਼ਨ ਖਤਮ ਹੋ ਗਿਆ ਤੂੜੀ ਦਾ।
ਆ ਪੰਜ ਛੇ ਪੰਜ ਛੇ ਢੇਰੀਆਂ ਕੱਢਤੀਆਂ ਇਹਨਾਂ ਨੇ, ਥੱਕ ਗਏ ਆ।
ਆ ਇੱਕ ਨਵਾਂ ਭੰਗ ਭੂਸੜਾਇਆ ਲਿਆਂਦਾ ਜੇ ਕੰਮ ਰੋਗ ਆ ਗਿਆ, ਤੁਹਾਨੂੰ ਫਿਰ ਇਹਦੀ ਵੀਡੀਓ ਪ੍ਰੋਪਰ ਦਿਖਾਵਾਂਗੇ।
ਬਾਬੇ ਨੂੰ ਬੋੜਾ ਲਿਮਕੇ ਤੇ ਲੱਗ ਗਿਆ ਵਾ ਵੀਰ, ਬੋੜਾ ਲਿਮਕਾ ਪੀਣਾ ਮੈਂ, ਇਹ ਤਾਪ ਚੜਿਆ ਲਈ ਹੁੰਦਾ ਲਿਮਕਾ, ਤੇ ਤੈਨੂੰ ਬੁਖਾਰ ਚੜਿਆ ਹੋਵੇ।
ਇਹ ਆਪਾਂ ਵੀਡੀਓ ਦੇ ਵਿੱਚ ਵੇਖਦੇ ਨੇ, ਅੱਜ ਅਸੀਂ ਇਹ ਪੁਰਜਾ ਲੈ ਕੇ ਆਏ ਆ। ਬੰਦਿਆਂ ਨੂੰ ਖਪਾ ਕਿੱਥੇ ਇੰਨਾ ਹੁੰਦਾ ਹੁਣ। ਤੇ ਉਹ ਬੱਤੀਆਂ ਨਾ ਲਾਈ ਦੀ ਓਏ, ਤੋਂ ਦਾਣੇ ਆਈ ਜਾਂਦੇ ਬਾਹਰ।
ਇਹਦਾ ਸੋਧ ਕਰਨ ਲੈ ਛਾਨਣਾ ਲਾ ਕੇ ਬਰੀਕ ਦਾਣਾ ਕੱਢ ਕੇ ਛਾਨਣਾ ਸਾਰੀ ਕਣਕ ਨੂੰ ਮਾਰ ਕੇ ਫੇਰ ਰੱਖਣਾ ਭੜੋਲਿਆਂ ਦੇ ਵਿੱਚ।